ਸਾਲ ਦੋ ਹਜ਼ਾਰ ਪੱਚੀ ਬਹੁਤ ਮਾੜਾ ਨਿਕਲਿਆ, ਸਾਲ ਦੋ ਹਜ਼ਾਰ ਛੱਬੀ ਉਹਦੇ ਤੋਂ ਵੀ ਮਾੜਾ ਹੋਏਗਾ। ਸਵਾਲ ਬਹੁਤ ਸਾਰੇ ਹੁੰਦੇ ਆ ਸਾਡੇ ਮਨਾਂ ਦੇ ਵਿੱਚ, ਜਵਾਬ ਨਹੀਂ ਮਿਲਦਾ। ਪੰਜਾਬ ਦਾ ਸਭ ਤੋਂ ਵੱਡਾ ਕਾਰੋਬਾਰ ਕੀ ਹੈ? ਵੀਜ਼ਿਆਂ ਨੇ ਪੰਜਾਬ ਨੂੰ ਬਣਾਇਆ ਹੈ ਜਾਂ ਬਰਬਾਦ ਕੀਤਾ ਹੈ? ਪਿਛਲੇ ਦਸਾਂ ਸਾਲਾਂ ਵਿੱਚ ਪੰਜਾਬ ਪਿੱਛੇ ਕਿਉਂ ਰਹਿ ਗਿਆ? ਅੱਜ ਪੰਜਾਬ ਦੀ ਖੇਤੀ 'ਚ ਪੈਸੇ ਨਹੀਂ ਲੱਗ ਰਹੇ, ਬਾਹਰ ਜਾਣ ਵਾਲੀਆਂ ਫਾਈਲਾਂ ਦੇ ਵਿੱਚ ਪੈਸੇ ਲੱਗ ਰਹੇ ਨੇ। ਇਮੀਗ੍ਰੇਸ਼ਨ ਦੀ ਕਾਲੀ ਹਕੀਕਤ ਚੰਗੀ ਤਰ੍ਹਾਂ ਸੁਣੋ। ਇਮੀਗ੍ਰੇਸ਼ਨ ਗਲਤ ਨਹੀਂ ਹੈ, ਪਰ ਪੰਜਾਬ ਦਾ ਸਾਰਾ ਭਵਿੱਖ ਅੱਜ ਵੀਜ਼ਿਆਂ ਤੇ ਹੀ ਲੱਗ ਜਾਣਾ ਇੱਕ ਕਾਲਾ ਸੱਚ ਹੈ। ਪੰਜਾਬ ਦੇ ਹਰ ਬੱਸ ਸਟੈਂਡ ਤੇ ਵੱਡੀਆਂ ਮਾਰਕੀਟਾਂ ਵਿੱਚ ਅੱਜ ਇੱਕੋ ਹੀ ਕਾਰੋਬਾਰ ਹੈ ਔਰ ਉਹ ਕਾਰੋਬਾਰ ਹੈ ਇਮੀਗ੍ਰੇਸ਼ਨ ਦਾ। ਪਿਛਲੇ ਦਸ ਸਾਲਾਂ ਵਿੱਚ ਪੰਜਾਬੀਆਂ ਦਾ ਧਿਆਨ ਖੇਤੀ ਵਿੱਚ ਨਾ ਹੋ ਕੇ ਬਾਹਰ ਜਾਣ ਵਿੱਚ ਲੱਗਿਆ ਹੈ। ਅੱਜ ਹਰ ਕਿਸੇ ਦਾ ਧਿਆਨ study visa, visitor visa, spouse visa ਵੱਲ ਲੱਗ ਗਿਆ ਹੈ। ਹਰ ਘਰ ਦੇ ਵਿੱਚੋਂ ਬਾਹਰ ਜਾਣ ਦੀ ਇੱਕ ਤਾਂਘ ਜਿਹੀ ਮਚੀ ਹੈ। ਲੋਕ ਇੱਥੇ ਰਹਿਣਾ ਨਹੀਂ ਚਾਹੁੰਦੇ, ਲੋਕ ਬਾਹਰ ਜਾ ਕੇ ਸੈਟਲ ਹੋਣਾ ਚਾਹੁੰਦੇ ਨੇ। ਜਦੋਂ ਹਰ ਪੜ੍ਹਿਆ ਲਿਖਿਆ ਬੱਚਾ ਦੇਸ਼ ਛੱਡ ਕੇ ਬਾਹਰ ਚਲਾ ਜਾਂਦਾ ਹੈ ਤਾਂ ਫਿਰ ਅਰਥ ਵਿਵਸਥਾ ਚੱਲਦੀ ਨਹੀਂ ਹੈ, ਬਸ ਜਿਉਂਦੀ ਰਹਿੰਦੀ ਹੈ। ਫੈਕਟਰੀਆਂ ਬੰਦ ਹੋ ਗਈਆਂ, ਪਿੰਡਾਂ ਵਿੱਚ ਜਵਾਨ ਹੈ ਨਹੀਂ, ਘਰਾਂ ਵਿੱਚ ਸਿਰਫ ਬੁੱਢੇ ਮਾਂ-ਪਿਓ ਰਹਿ ਗਏ ਨੇ। ਇਮੀਗ੍ਰੇਸ਼ਨ ਗਲਤ ਨਹੀਂ ਹੈ, ਬਟ ਜਦੋਂ ਇਮੀਗ੍ਰੇਸ਼ਨ ਹੀ ਆਖਰੀ ਰਾਹ ਬਣ ਜਾਵੇ ਤਾਂ ਸਮੱਸਿਆ ਵੀਜ਼ੇ ਦੀ ਨਹੀਂ ਹੁੰਦੀ, ਸਮੱਸਿਆ ਸਿਸਟਮ ਦੀ ਹੁੰਦੀ ਹੈ। ਅੱਜ ਪੰਜਾਬ ਨੂੰ ਚੰਗੇ ਵੀਜ਼ਾ ਏਜੰਟ ਚਾਹੀਦੇ ਨੇ। ਅੱਜ ਪੂਰੀ ਦੁਨੀਆ ਦੇ ਵਿੱਚ ਦੋ ਨੰਬਰ ਦੇ ਵਿੱਚ ਮਾਈਗ੍ਰੇਸ਼ਨ ਦੇ ਵਿੱਚ ਅਸੀਂ ਬਹੁਤ ਅੱਗੇ ਨਿਕਲ ਚੁੱਕੇ ਹਾਂ। ਤੁਹਾਨੂੰ ਪਤਾ ਅਮਰੀਕਾ ਨੇ ਜਹਾਜ਼ ਅੰਮ੍ਰਿਤਸਰ ਕਿਉਂ ਲਾਏ ਸੀ? ਕਿਉਂ ਕੈਨੇਡਾ ਵੱਲੋਂ ਅੱਜ ਪੰਜ ਤੋਂ ਸੱਤ ਲੱਖ ਬੱਚਿਆਂ ਨੂੰ ਵਾਪਸ ਭੇਜਿਆ ਜਾ ਰਿਹਾ ਹੈ? ਆਸਟ੍ਰੇਲੀਆ ਦੀਆਂ ਫਾਈਲਾਂ ਦੇ ਵਿੱਚ ਜਾਅਲੀ ਕਾਗਜ਼ ਕੌਣ ਲਾਉਂਦਾ ਹੈ? ਇੰਗਲੈਂਡ ਦੇ ਵਿੱਚ ਨਕਲੀ ਫੰਡ ਸ਼ੋਅ ਕਰਕੇ ਕਿੱਥੋਂ ਲੋਕ ਜਾ ਰਹੇ ਨੇ? ਜੇ ਤੁਸੀਂ ਅਮਰੀਕਾ, ਕੈਨੇਡਾ, ਆਸਟ੍ਰੇਲੀਆ, ਇੰਗਲੈਂਡ ਕਿਸੇ ਵੀ ਮੁਲਕ ਦੇ ਵਿੱਚ ਜਾਣਾ ਹੈ ਤੇ ਤੁਹਾਡੀ ਫਾਈਲ ਦੇ ਵਿੱਚ ਤੀਹ ਲੱਖ ਰੁਪਈਏ ਦੇ ਫੰਡ ਲੱਗਦੇ ਨੇ। ਕੀ ਸਾਡੇ ਸਾਰਿਆਂ ਕੋਲ, ਪੰਜਾਬੀਆਂ ਕੋਲ ਬੈਂਕ ਦੇ ਵਿੱਚ ਤੀਹ ਲੱਖ ਰੁਪਈਏ ਹੈਗੇ ਨੇ? ਅਸੀਂ ਫਰਜ਼ੀ ਤਰੀਕੇ ਨਾਲ ਇੱਕ ਏਜੰਟ ਨੂੰ ਪੈਸੇ ਦੇ ਕੇ ਇੱਕ ਨਕਲੀ ਬੈਂਕ ਦੀ ਸਟੇਟਮੈਂਟ ਬਣਵਾਉਂਦੇ ਹਾਂ ਤੇ ਆਪਣੀ ਫਾਈਲ ਦੇ ਵਿੱਚ ਜਮ੍ਹਾਂ ਕਰਾ ਦਿੰਦੇ ਹਾਂ। ਇਹ ਜਾਣੇ ਅਣਜਾਣੇ ਵਿੱਚ ਏਜੰਟ ਦੁਆਰਾ ਜਾਂ ਸਟੂਡੈਂਟ ਦੁਆਰਾ ਮਿਲੀ ਭੁਗਤ ਦੇ ਨਾਲ ਇਹ ਕੰਮ ਹੁੰਦਾ ਹੈ। ਅੱਜ ਵੀਜ਼ੇ ਬੰਦ ਹੋਏ ਨੇ, ਉਹਦਾ ਜ਼ਿੰਮੇਵਾਰ ਕੌਣ ਹੈ? ਕਿਉਂ ਸਰਕਾਰਾਂ ਇਹਨਾਂ ਲੋਕਾਂ ਨੂੰ ਨੱਥ ਨਹੀਂ ਪਾਉਂਦੀਆਂ ਜਿਹੜੇ ਸ਼ਰੇਆਮ ਐਡ ਦਿੰਦੇ ਨੇ ਕਿ ਫੰਡ ਅਸੀਂ ਸ਼ੋਅ ਕਰਾਂਗੇ। ਤੁਹਾਨੂੰ ਪਤਾ ਅੱਜ ਆਸਟ੍ਰੇਲੀਆ ਦਾ ਸੌ ਪਰਸੈਂਟ ਵੀਜ਼ਾ ਰਿਫਿਊਜ਼ ਹੋ ਰਿਹਾ, ਸੌ ਪਰਸੈਂਟ ਵੀਜ਼ਾ ਰਿਫਿਊਜ਼ ਹੈ। ਆਸਟ੍ਰੇਲੀਆ ਦਾ ਮੰਤਰੀ ਭਾਰਤ ਦੌਰੇ ਤੇ ਆਂਦਾ, ਅੰਮ੍ਰਿਤਸਰ ਚ ਉਤਰਦਾ, ਉਹਨੂੰ ਇੱਕ ਪੱਤਰਕਾਰ ਸਵਾਲ ਕਰਦਾ, ਉਹ ਅੱਗੋਂ ਕੀ ਕਹਿੰਦਾ? ਉਹ ਕਹਿੰਦਾ ਪੰਜਾਬ ਦੇ ਵਿੱਚ ਬਹੁਤ ਨਕਲੀ ਏਜੰਟ ਨੇ, ਅਸੀਂ ਇਹਨਾਂ ਨੂੰ ਨੱਥ ਪਾ ਰਹੇ ਹਾਂ, ਅਸੀਂ ਜਲਦੀ ਵੀਜ਼ੇ ਦਿਆਂਗੇ। ਜਦੋਂ ਉਹੀ ਇਮੀਗ੍ਰੇਸ਼ਨ ਮੰਤਰੀ ਹੈਦਰਾਬਾਦ ਦੇ ਵਿੱਚ ਜਾਂਦਾ ਤੇ ਉੱਥੇ ਜਾਂਦੇ ਹੀ ਉਹਨਾਂ ਦੀ ਪ੍ਰਸ਼ੰਸਾ ਕਰਦਾ, ਯਾਰ ਤੁਸੀਂ ਬਹੁਤ ਚੰਗੇ ਲੋਕ ਜੇ, ਅਸੀਂ ਤੁਹਾਡਾ welcome ਕਰਦੇ ਹਾਂ। ਅਮਰੀਕਾ ਵੱਲੋਂ ਜਹਾਜ਼ ਅੰਮ੍ਰਿਤਸਰ ਦੇ ਵਿੱਚ ਲਾਹਣਾ, ਕੈਨੇਡਾ ਵੱਲੋਂ ਪੰਜਾਬੀ ਸੂਬਿਆਂ ਦੇ ਵੀਜ਼ੇ ਰਿਫਿਊਜ਼ ਕੀਤੇ ਜਾਣਾ, ਇਹ ਬਹੁਤ ਵੱਡੀ ਉਦਾਹਰਣ ਹੈ ਸਾਡੇ ਸਾਹਮਣੇ ਕਿ ਅੱਜ ਫਰਾਡ ਚਰਮ ਸੀਮਾ ਤੇ ਹੈ। ਅਸੀਂ ਨਕਲੀ ਕਾਗਜ਼ ਲਾਉਣ ਲੱਗਿਆਂ ਇੱਕ ਮਿੰਟ ਨਹੀਂ ਸੋਚਦੇ, ਅਸੀਂ ਕਰਦੇ ਹੀ ਪਏ ਹਾਂ। ਰਹਿੰਦੀ ਖਹਿੰਦੀ ਕਸਰ ਜਿਹੜੇ ਬਾਹਰਲੇ ਸੂਬਿਆਂ ਦੇ ਵਿੱਚ ਬਾਹਰਲੀਆਂ ਸਰਕਾਰਾਂ ਦੇ ਏਜੰਟ ਨੇ ਉਹ ਖਰਾਬ ਕਰ ਦਿੰਦੇ ਨੇ, ਜਿਹੜੇ ਉਤਰਦਿਆਂ ਹੀ ਸਾਡੇ ਬੱਚੇ ਨੂੰ ਚੁੱਕ ਲੈਂਦੇ ਨੇ ਕਿ ਆ ਬਈ ਸੋਹਣਿਆ ਤੇਰਾ ਮੈਂ ਕਾਲਜ ਚੇਂਜ ਕਰਾਵਾਂ। ਯਾਦ ਰੱਖਿਓ, ਜਿੰਨੀ ਦੁਨੀਆ ਗਈ ਆਸਟ੍ਰੇਲੀਆ ਪੜ੍ਹਨ ਵਾਸਤੇ ਪਿਛਲੇ ਪੰਜਾਂ ਵਰ੍ਹਿਆਂ 'ਚ, ਇਹ ਸਭ ਵਾਪਸ ਆਣੇ ਆ, ਕਿਉਂਕਿ ਸਾਰਿਆਂ ਨੇ ਕਾਲਜ ਚੇਂਜ ਕਰ ਲਏ। ਕਾਲਜ ਚੇਂਜ ਕਰਨਾ ਇੱਕ ਕੰਡੀਸ਼ਨ ਬਰੀਚ ਹੁੰਦੀ ਹੈ। ਨਾ ਤੁਹਾਡੇ ਮਾਪਿਓ ਨੂੰ ਕਦੀ ਵੀਜ਼ਾ ਮਿਲਣਾ, ਨਾ ਕਿਸੇ ਭੈਣ ਭੈਣ ਭਰਾ ਨੂੰ ਮਿਲਣਾ, ਔਰ ਜਿੱਦਣ ਉੱਥੋਂ ਜਵਾਕ ਵਾਪਸ ਆ ਗਿਆ ਉਹ ਦੁਬਾਰਾ ਜਾ ਨਹੀਂ ਪਾਣਾ। ਪੱਟਾਂ ਤੇ ਹੱਥ ਮਾਰ ਮਾਰ ਲੋਕਾਂ ਨੇ, ਏਜੰਟਾਂ ਨੇ ਕੈਨੇਡਾ ਦੇ ਵੀਜ਼ੇ ਲਏ। ਧਰਨੇ ਲੱਗੇ ਕੈਨੇਡਾ 'ਚ ਕਿ ਅਸੀਂ ਇੱਥੇ ਪੜ੍ਹਨ ਨਹੀਂ ਆਏ, ਅਸੀਂ ਕੰਮ ਕਰਨ ਆਏ ਹਾਂ, ਅਸੀਂ ਰੁਪਈਏ ਲਾ ਕੇ ਆਏ ਹਾਂ, ਸਾਨੂੰ ਸਾਡਾ ਹੱਕ ਦਿੱਤਾ ਜਾਵੇ। ਨਿੰਦਿਆ ਗਿਆ ਕੈਨੇਡਾ ਨੂੰ, ਨਾ ਆਇਓ ਇੱਥੇ, ਬਹੁਤ ਮਾੜਾ ਮੁਲਕ ਨੇ। ਅੱਜ ਅਸੀਂ ਤਰਸਦੇ ਪਏ ਹਾਂ ਕਿ ਕੈਨੇਡਾ ਸਾਨੂੰ ਕਿਸੇ ਤਰੀਕੇ ਵੀਜ਼ਾ ਦੇ ਦੇਵੇ। ਆਸਟ੍ਰੇਲੀਆ 'ਚ ਸੌ ਪਰਸੈਂਟ ਰਿਫਿਊਜ਼ਲ ਹੈ, ਕੈਨੇਡਾ 'ਚ ਨੱਬੇ ਪਚਾਨਵੇਂ ਪਰਸੈਂਟ ਰਿਫਿਊਜ਼ਲ ਹੈ। ਅਮਰੀਕਾ ਬਾਹਰੋਂ ਹੀ ਮੋੜ ਦਿੰਦਾ। ਅਮਰੀਕਾ ਦੇਖਦਾ ਤੁਸੀਂ ਪੰਜਾਬ ਤੋਂ ਆਏ ਜੇ, ਇੱਕੋ ਲਾਈਨ 'ਚ ਖੜੇ ਹੋ ਕੇ ਸਾਰਿਆਂ ਨੂੰ ਪਰਚੇ ਵੰਡ ਦਿੰਦਾ ਰਿਫਿਊਜ਼ਲ ਦੇ, ਤੁਹਾਡਾ ਨਾਮ ਹੀ ਨਹੀਂ ਪੁੱਛਿਆ ਜਾਂਦਾ। ਤੀਹ ਸਕਿੰਟ ਤੋਂ ਪਹਿਲਾਂ ਅਮਰੀਕਾ ਦੀ ਐਮਬੈਸੀ ਤੁਹਾਡਾ ਪੰਜਾਬ ਦਾ ਪਾਸਪੋਰਟ ਦੇਖ ਕੇ ਤੁਹਾਨੂੰ ਵੀਜ਼ਾ ਰਿਫਿਊਜ਼ ਕਰ ਦਿੰਦੀ ਹੈ। ਇਹਨਾਂ ਵਿਸ਼ਿਆਂ ਤੇ ਕਦੀ ਵੀ ਚਰਚਾ ਨਹੀਂ ਹੁੰਦੀ। ਚਰਚਾ ਹੁੰਦੀ ਹੈ ਦਿੱਲੀ ਤੇ, ਦਿੱਲੀ ਨੇ ਇਹ ਕਰਤਾ, ਦਿੱਲੀ ਨੇ ਉਹ ਕਰਤਾ। ਕੋਈ ਵੀ ਬੰਦਾ ਇਸ ਪਾਸੇ ਸੋਚਣ ਨੂੰ ਤਿਆਰ ਨਹੀਂ ਕਿ ਸਾਡੇ ਕੋਲ ਇੱਕੋ ਹੀ ਇੱਕ ਕਾਰੋਬਾਰ ਬਚਿਆ ਸੀ, ਅੱਜ ਉਹ ਕਾਰੋਬਾਰ ਖਤਮ ਹੋ ਗਿਆ। ਅੱਜ ਦੇ ਇਮੀਗ੍ਰੇਸ਼ਨ ਏਜੰਟ ਕੋਈ ਪਲਾਟ ਵੇਚ ਰਿਹਾ, ਕੋਈ ਕੱਪੜੇ ਵੇਚਣ ਲੱਗ ਗਿਆ, ਹਰ ਇੱਕ ਹਰ ਕੋਈ ਵੱਖਰੇ ਵੱਖਰੇ ਧੰਦਿਆਂ ਦੇ ਵਿੱਚ ਚਲਾ ਗਿਆ।
ਇਮੀਗ੍ਰੇਸ਼ਨ ਏਜੰਟ ਜਿਹਦੇ ਸਿਰ ਦੇ ਉੱਤੇ ਪੰਜਾਬ ਦੀ ਸਾਰੀ ਇਕਨੋਮੀ ਖੜੀ ਸੀ, ਜੇ ਉਹ ਵੀ ਕਾਰੋਬਾਰ ਬੰਦ ਕਰ ਗਿਆ ਤਾਂ ਤੁਸੀਂ ਹਿਸਾਬ ਲਾ ਲਓ ਹੁਣ ਆਉਣ ਵਾਲਾ ਸਮਾਂ ਕਿੱਦਾਂ ਦਾ। ਜਦੋਂ ਬੇਰੁਜ਼ਗਾਰੀ ਵਧੇਗੀ, ਬੱਚਿਆਂ ਨੂੰ ਰੋਜ਼ਗਾਰ ਨਹੀਂ ਮਿਲੇਗਾ, ਫਿਰ ਲੜਾਈਆਂ, ਝਗੜੇ, ਡਰੱਗਸ ਪੈਦਾ ਹੋਣਗੇ। ਮੇਰੀ ਬੇਨਤੀ ਹੈ ਸਮੂਹ ਪੰਜਾਬੀਆਂ ਨੂੰ, ਆਪਣੇ ਬੱਚਿਆਂ ਨੂੰ ਚੰਗੀ ਪੜ੍ਹਾਈ ਪੜ੍ਹਾਓ, ਆਪਣੇ ਬੱਚਿਆਂ ਨੂੰ ਇੱਕ ਉਦੇਸ਼ ਨਾਲ ਬਾਹਰ ਭੇਜੋ ਤਾਂ ਕਿ ਉਹ ਜ਼ਿੰਦਗੀ ਦੇ ਵਿੱਚ ਕੁਝ ਬਣੇ। ਅੱਜ ਦੇ ਬੱਚੇ ਬਾਹਰ ਜਾਣ ਵਾਸਤੇ ਬਿਨਾਂ ਕਿਸੇ ਵਿਜ਼ਨ ਦੇ ਜਾ ਰਹੇ ਨੇ, ਜਿਹਦੇ ਕਰਕੇ ਰਿਫਿਊਜ਼ਲਾਂ ਬਹੁਤ ਜ਼ਿਆਦਾ ਵੱਧ ਗਈਆਂ। ਸਾਲ ਦੋ ਹਜ਼ਾਰ ਪੱਚੀ ਬਹੁਤ ਮਾੜਾ ਨਿਕਲਿਆ, ਸਾਲ ਦੋ ਹਜ਼ਾਰ ਛੱਬੀ ਉਹਦੇ ਤੋਂ ਵੀ ਮਾੜਾ ਹੋਏਗਾ ਜੇ ਅਸੀਂ ਨਾ ਸੁਧਰੇ। ਸੋ ਚਾਹੁੰਦੇ ਹੋ ਕਿ ਤੁਹਾਡਾ ਜਵਾਕ ਬਾਹਰ ਜਾਵੇ, ਦੋ ਚਾਰ ਛੇ ਮਹੀਨੇ ਲਾ ਕੇ ਉਹਨੂੰ ਕੋਈ ਸਕਿੱਲ ਸਿਖਾਓ, ਉਹਨੂੰ ਚੰਗੇ ਨੰਬਰਾਂ ਨਾਲ ਪਾਸ ਕਰਾਓ, ਉਹਦੇ ਦਿਮਾਗ 'ਚ ਪਾਓ ਕਿ ਕਾਕਾ ਤੂੰ ਪੜ੍ਹਨ ਚੱਲਾ। ਸਾਡੇ ਕੋਲ ਪੰਜਾਬੀਆਂ ਕੋਲ ਇੱਕੋ ਇੱਕ ਇੰਡਸਟਰੀ ਸੀਗੀ, ਜਾਂ ਅਸੀਂ ਖੇਤੀ ਕਰਦੇ ਸੀ ਜਾਂ ਅਸੀਂ ਬਾਹਰ ਜਾਂਦੇ ਸੀ। ਹੁਣ ਬਾਹਰ ਜਾਣ ਵਾਲਾ ਕੰਮ ਹੋ ਗਿਆ ਬੰਦ, ਹੁਣ ਸਾਰਿਆਂ ਨੂੰ ਸਾਨੂੰ ਖੇਤੀ ਤੇ ਲੱਗਣਾ ਪੈਣਾ ਤੇ ਖੇਤੀ ਪਹਿਲਾਂ ਹੀ ਸਾਰੀ ਪ੍ਰਵਾਸੀਆਂ ਦੇ ਕੋਲ ਹੈ। ਜੇ ਤੁਹਾਨੂੰ ਲੱਗਦਾ ਖੇਤੀ ਕਰਕੇ ਤੁਸੀਂ ਆਪਦੇ ਸੁਪਨੇ ਸਾਕਾਰ ਕਰ ਲੋਗੇ, ਫਿਰ ਪੰਜਾਬ ਦੇ ਖੇਤਾਂ 'ਚ ਵੜੋ, ਕਰੋ ਖੇਤੀ। ਜੇ ਲੱਗਦਾ ਕਿ ਨਹੀਂ ਕਰ ਹੋਣੀ ਤਾਂ ਫਿਰ ਆਪਣੇ ਬੱਚਿਆਂ ਨੂੰ ਸੁਧਾਰੋ ਸਹੀ ਤਰੀਕੇ ਨਾਲ, ਸਹੀ ਨੀਅਤ ਨਾਲ ਤੁਹਾਡੇ ਬੱਚੇ ਬਾਹਰ ਜਾਣ। ਧੰਨਵਾਦ। ਜੈ ਸ਼੍ਰੀ ਰਾਮ।